ਜਿਹੜੇ ਨਾਲ ਅਰਸ਼ ਦੇ ਖੈਂਦੇ।
ਨਾ ਭਾਰ ਜੰਤੂਆਂ ਦਾ ਜਿਹੜੇ ਜਲ ਥਲ ਅੰਦਰ ਰਹਿੰਦੇ।
ਨਾ ਭਾਰ ਉਸ ਦਾ ਹੈ ਜਿਹੜਾ ਗੈਰਾਂ ਲਈ ਜਿੰਦ ਲਾਵੇ। ਨਾ ਸ਼ੁਕਰੇ ਬੰਦਿਆਂ ਦਾ
ਮੈਥੋਂ ਭਾਰ ਚੱਲਿਆ ਨਾ ਜਾਵੇ।
ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਚੱਲਿਆ ਨਾ ਜਾਵੇ। ਜੋ ਪੀਰ ਬਲੀ ਭੇਜੇ ਉਹਨਾਂ ਆਪਣਾ ਨਾਮ ਜਪਾਇਆ।
ਤੇਰੇ ਉਪਕਾਰਾਂ ਨੂੰ ਦਾਤਾ ਕਿਰਤ ਕਨਾ ਭੁਲਾਇਆ।
ਜੋ ਪੀਰ ਬਲੀ ਭੇਜੇ ਉਹਨਾਂ ਆਪਣਾ ਨਾਮ ਜਪਾਇਆ।
ਤੇਰੇ ਉਪਕਾਰਾਂ ਨੂੰ ਦਾਤਾ ਕਿਰਤ ਕਨਾ ਭੁਲਾਇਆ।
ਦੁਖੀਏ ਮਜਲੂਮਾਂ ਨੂੰ ਹੈ ਜਰਬਾਣਾ ਪਿਆ ਸਤਾਵੇ। ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਚੱਲਿਆ ਨਾ ਜਾਵੇ। ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਚੱਲਿਆ ਨਾ ਜਾਵੇ। ਕਈ ਅਫਸਰ ਕੁੱਤੇ ਨੇ ਰਾਜੇ ਹੋ ਗਏ ਕੁੱਲ ਕਸਾਈ।
ਬੇਦੋਸ਼ ਮਾਸੂਮਾਂ ਤੇ ਕਈਆਂ ਗਲਤ ਛੁਰੀ ਚਲਾਈ।
ਕਈ ਅਫਸਰ ਕੁੱਤੇ ਨੇ ਰਾਜੇ ਹੋ ਗਏ ਕੁੱਲ ਕਸਾਈ।
ਬੇਦੋਸ਼ ਮਾਸੂਮਾਂ ਤੇ ਕਈਆਂ ਗਲਤ ਛੁਰੀ ਚਲਾਈ।
ਗਿਰ ਗਿਆ ਅਸੂਲਾਂ ਤੋਂ ਧਰਮ ਦਾ ਠੇਕੇਦਾਰ ਸਦਾਵੇ।
ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਚੱਲਿਆ ਨਾ ਨਾ ਸ਼ੁਕਰੇ ਬੰਦਿਆਂ ਦਾ, ਮੈਥੋਂ ਭਾਰ ਚੱਲਿਆ ਨਾ ਜਾਵੇ।
ਪੁੱਤ ਪਿਓ ਤੋਂ ਨਾ ਪਰ ਹੈ ਮਾਂ ਦਾ, ਕਿਹਾ ਨਾ ਲੜਕੀ ਮੰਨੇ।
ਬਲਬੀਰ ਬੀਲਿਆਂ ਨੂੰ ਕਿਹੜਾ ਪ੍ਰੀਤ ਲੜੀ ਵਿੱਚ ਬੰਨੇ।
ਪੁੱਤ ਪਿਓ ਤੋਂ ਨਾ ਬੁਰ ਹੈ ਮਾਂ ਦਾ, ਕਿਹਾ ਨਾ ਲੜਕੀ ਮੰਨੇ।
ਬਲਬੀਰ ਬੀਲਿਆਂ ਨੂੰ ਕਿਹੜਾ ਪ੍ਰੀਤ ਲੜੀ ਵਿੱਚ ਬੰਨੇ।
ਮਾਨਵਤਾ ਬੂਟੇ ਨੂੰ ਕਿਹੜਾ ਪਿਆਰ ਦਾ ਪਾਣੀ ਪਾਵੇ।
ਨਾ ਸ਼ੁਕਰੇ ਬੰਦਿਆਂ ਦਾ, ਮੈਥੋਂ ਭਾਰ ਚੱਲਿਆ ਨਾ ਜਾਵੇ। ਨਾ ਸ਼ੁਕਰੇ ਬੰਦਿਆਂ ਦਾ, ਮੈਥੋਂ ਭਾਰ ਚੱਲਿਆ ਨਾ ਜਾਵੇ। ਨਾ ਸ਼ੁਕਰੇ ਬੰਦਿਆਂ ਦਾ, ਮੈਥੋਂ ਭਾਰ ਚੱਲਿਆ ਨਾ ਜਾਵੇ।
ਧਰਤੀ ਨੇ ਫਰਿਆਦ ਕੀਤੀ, ਨਿਰੰਕਾਰ ਦਾਤਾ ਅਕਾਲ ਪੁਰਖ ਪਰਮਾਤਮਾ, ਮੇਰੀ ਹਿੱਕ ਤੇ ਭਾਰ ਨਗੁਰੇ ਬੰਦਿਆਂ ਦਾ। ਜਿਹੜੇ ਗੁਰੂ ਵਾਲੇ ਨਹੀਂ ਨਗੁਰੇ ਹਨ, ਗੁਰੂ ਦਾ ਸ਼ੁਕਰ ਨਹੀਂ ਕਰਦੇ, ਪਰਮਾਤਮਾ ਦਾ ਸ਼ੁਕਰ ਨਹੀਂ ਕਰਦੇ, ਜਿਨ੍ਹਾਂ ਇਨਸਾਨੀ ਚੋਲਾ ਦਿੱਤਾ, ਦੇਵਤਿਆਂ ਤੋਂ ਉੱਚਾ ਤੇ ਸੁੱਚਾ ਜਨਮ ਦਿੱਤਾ ਜਿਸ ਅਕਾਲ ਪੁਰਖ ਪਰਮਾਤਮਾ ਨੇ, ਉਸ ਪਰਮਾਤਮਾ ਦੀ ਦਾਤ ਨੂੰ ਭੁੱਲ ਗਏ ਹਨ ਦਾਤਾ। ਪਾਪਾਂ ਦਾ ਭਾਰ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡਰਿਆ, ਕੂੜੇ ਮਾਵਸ ਸੱਚ ਚੰਦਰਮਾ, ਦਿਸੈ ਨਾਹੀ ਕਹਿ ਚੜਿਆ। ਹਉ ਭਾਲ ਵਿਕੁੰਨੀ ਹੋਈ, ਅੰਧੇਰੇ ਰਾਹ ਨਾ ਕੋਈ, ਵਿੱਚ ਹਉਮੈ ਕਰ ਦੁਖ ਰੋਈ, ਕਹੋ ਨਾਨਕ ਕਿਨ ਬਿਦ ਗਤ ਹੋਈ। ਪਰਮਾਤਮਾ ਰਾਜੇ ਕਸਾਈ ਬਣ ਬੈਠੇ ਨੇ, ਪਰਜਾ ਤੇ ਜ਼ੁਲਮ ਕਰਦੇ ਨੇ, ਗਰੀਬ ਲੋਕ ਲਤਾੜੇ ਜਾ ਰਹੇ ਨੇ। ਗਰੀਬਾਂ ਦੀ ਇਧਰ ਅਰਦਾਸ ਬੇਨਤੀ ਜੋਧੜੀ ਹੈ, ਲੁਕਾਈ ਦੀ ਜੋਧੜੀ ਹੈ, ਬੇਨਤੀ ਹੈ, ਧਰਤੀ ਦੀ ਫਰਿਆਦ ਹੈ। ਇੱਕ ਨਿਆਰੀ ਅਰਦਾਸ ਬੇਨਤੀ ਜੋਧੜੀ ਹੋਰ ਹੋਈ ਹੈ, ਜਿਸ ਦਾ ਨਾਮ ਇਤਿਹਾਸ ਵਿੱਚ ਬੇਬੇ ਨਾਨਕੀ ਕਰਕੇ ਆਉਂਦਾ ਹੈ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਭੈਣ ਹਨ ਬੇਬੇ ਨਾਨਕੀ। ਬੇਬੇ ਨਾਨਕੀ ਇੱਕ ਦਿਨ ਸਹੇਲੀਆਂ ਦੇ ਨਾਲ ਖੇਡਦੀ ਹੈ। ਸਹੇਲੀ ਦਾ ਵੀਰ ਕੁੱਛੜ ਚੁੱਕਿਆ, ਸਹੇਲੀ ਦਾ ਵੀਰ ਕੁੱਛੜ ਲੈ ਕੇ ਗਿੱਧੇ ਵਿੱਚ ਕਿੱਕਲੀ ਪਾਉਣ ਲੱਗੀ ਹੈ। ਸਹੇਲੀ ਨੇ ਬੇਬੇ ਨਾਨਕੀ ਤੋਂ ਵੀਰ ਖੋਹ ਲਿਆ, ਨਾਲ ਮਿਹਣਾ ਮਾਰਿਆ, ਨਾਨਕੀ ਤੇਰਾ ਵੀਰ ਨੀ, ਤੂੰ ਮੇਰੇ ਵੀਰ ਨੂੰ ਨਜ਼ਰ ਲਾ ਦੇਵੇਂਗੀ। ਇਹ ਦੁੱਖ ਭਰੀ ਆਵਾਜ਼ ਬੇਬੇ ਨਾਨਕੀ ਦੇ ਕੰਨਾਂ ਵਿੱਚ ਪਈ, ਹਿਰਦਾ ਵਲੂੰਧਰਿਆ ਗਿਆ। ਸਾਧ ਸੰਗਤ ਜੀਓ, ਤੱਕਣਾ ਕਰੋ, ਜਿਸ ਭੈਣ ਦੇ ਘਰ ਵੀਰ ਨਹੀਂ, ਜਿਸ ਮਾਂ ਦੇ ਘਰ ਪੁੱਤ ਨਹੀਂ, ਜੇ ਉਸ ਨੂੰ ਮਿਹਣਾ ਵੱਜਦਾ ਏ, ਉਹ ਧੀ ਜਾਂ ਮਾਂ ਜਾਣਦੀ ਹੈ। ਉਹ ਮਾਂ ਦੀ ਮਮਤਾ ਨੂੰ ਪਤਾ ਹੁੰਦਾ ਜਾਂ ਪਰਮਾਤਮਾ ਨੂੰ ਪਤਾ ਹੁੰਦਾ, ਉਹ ਮਿਹਣਾ ਕਿੱਡਾ ਗੁੱਝਾ ਤਿੱਖੇ ਤੀਰ ਦੀ ਤਰ੍ਹਾਂ ਵੱਜਦਾ ਹੈ। ਜਿਹੜੀ ਪੁੱਤਾਂ ਦੀ ਦਾਤ ਅਣਮੁੱਲੀ ਦਾਤ ਹੁੰਦੀ ਹੈ, ਜਿਸ ਦੇ ਨਾਲ ਜੱਗ ਵਿੱਚ ਸਾਂਝ ਪੈਂਦੀ ਹੈ, ਪਿਆਰੀ ਦਾਤ ਹੁੰਦੀ ਹੈ। ਕਵੀ ਲਿਖਦਾ ਹੈ, ਪੁੱਤਾਂ ਵਾਲਿਓ ਜੱਗ ਦਾ ਪੁੱਤ ਮੇਵਾ, ਪੁੱਤਾਂ ਵਾਲਿਓ ਜੱਗ ਦਾ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਜਿੰਦ ਤੇ ਜਾਨ ਪੁੱਤਰ, ਪੁੱਤ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਬੁੱਤ ਤੇ ਵਿੱਚ ਪ੍ਰਾਣ ਪੁੱਤਰ। ਜਿਸ ਜਗ੍ਹਾ ਤੇ ਚਾਨਣਾ ਦੇਵੇ ਚਾਨਣ, ਉਸ ਜਗ੍ਹਾ ਤੇ ਜੋਤ ਜਗਾਣ ਪੁੱਤਰ। ਸੀਤਲ ਪੁੱਤਾਂ ਬਾਝ ਨਾ ਸੋਣ ਮਾਪੇ, ਮੋਇਆਂ ਗਿਆਂ ਦੇ ਬਾਅਦ ਵੀ ਨਿਸ਼ਾਨ ਪੁੱਤਰ। ਪੁੱਤਾਂ ਬਾਝ ਜੱਗ ਤੇ ਸਾਂਝ ਨਹੀਂ ਪੈਂਦੀ। ਸਾਧ ਸੰਗਤ ਜੀਓ, ਪੁੱਤ ਇੱਕ ਅਨਮੋਲੀ ਦਾਤ ਹੈ। ਗੁਰਬਾਣੀ ਦੇ ਮਹਾਫਰਮਾਨ ਹਨ, ਪੁੱਤੀ ਗੰਢ ਪਵੇ ਸੰਸਾਰ। ਕਵੀ ਲਿਖਦਾ ਹੈ, ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ, ਧੀਆਂ ਮਿਸ਼ਰੀ ਡਲੀਆਂ। ਧੀਆਂ ਵੀ ਪੁੱਤਾਂ ਦੇ ਸਮਾਨ ਹਨ। ਅੱਜ ਕਲਯੁਗ ਦੇ ਸਮੇਂ ਦੇ ਵਿੱਚ ਧੀਆਂ ਦਾ ਸਤਿਕਾਰ ਕਰਨਾ ਉਹ ਜਾਣਦੇ ਹਨ ਜਿਨ੍ਹਾਂ ਦੇ ਘਰ ਧੀਆਂ ਜਨਮਣੀਆਂ ਹਨ, ਤੇ ਧੀਆਂ ਦਾ ਜਿਹੜੇ ਸਤਿਕਾਰ ਕਰਦੇ ਨੇ ਉਹ ਤੇ ਪਰਮਾਤਮਾ ਰਾਜੀ ਹੈ। ਜਿਹੜੇ ਧੀਆਂ ਦਾ ਕਦਰ ਨਹੀਂ ਕਰਦੇ, ਉੱਥੋਂ ਪਰਮਾਤਮਾ ਵੀ ਮੁਖ ਫੇਰ ਕੇ ਲੰਘ ਜਾਂਦਾ ਹੈ। ਸਤਿਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ ਵੀ ਬੜਾ ਉੱਚਾ ਸੁੱਚਾ ਰੁਤਬਾ ਦਿੱਤਾ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਹੜੀ ਰਾਜਿਆਂ ਮਹਾਰਾਜਿਆਂ ਨੂੰ, ਦੇਵੀ ਦੇਵਤਿਆਂ ਨੂੰ, ਸੰਤਾਂ ਮਹਾਂਪੁਰਖਾਂ ਨੂੰ, ਗੁਰੂਆਂ ਪੀਰਾਂ ਨੂੰ ਜਨਮ ਦਿੰਦੀ ਹੈ ਜਨਮ ਦਾਤੀ। ਉੱਚਾ ਤੇ ਸੁੱਚਾ ਰੁਤਬਾ ਇਲਾਹੀ ਬਾਣੀ ਦੇ ਵਿੱਚ ਸਤਿਗੁਰਾਂ ਦਿੱਤਾ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਂਝੀਵਾਲਤਾ ਦਾ ਉਪਦੇਸ਼ ਦਿੰਦੀ ਇਲਾਹੀ ਬਾਣੀ ਹੈ। ਸਰਬ ਮਨੁੱਖਤਾ ਨੂੰ ਜੀਵਨ ਜਾਚ ਸਿਖਾਉਂਦੀ ਹੈ। ਇਸ ਜ਼ਿੰਦਗੀ ਦੇ ਸਫ਼ਰ ਨੂੰ ਕਿਵੇਂ ਤੈਅ ਕਰਨਾ ਹੈ, ਇਹ ਜ਼ਿੰਦਗੀ ਕਿਵੇਂ ਜੀਣੀ ਹੈ। ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਇਹੀ ਅਰਦਾਸਾਂ ਬੇਨਤੀਆਂ ਜੋਧੜੀਆਂ ਕਰ ਲਈ ਹੈ। ਧਰਤੀ ਦੀ ਪੁਕਾਰ ਹੈ, ਲੁਕਾਈ ਦੀ ਪੁਕਾਰ ਹੈ ਤੇ ਤੀਜੀ ਫਰਿਆਦ ਬੇਬੇ ਨਾਨਕੀ ਦੀ ਹੈ। ਬੇਬੇ ਨਾਨਕੀ ਨੇ ਜਦੋਂ ਇਹ ਮਿਹਣਾ ਸੁਣਿਆ ਆਪਣੀ ਸਹੇਲੀ ਤੋਂ, ਸਹੇਲੀ ਨੇ ਆਪਣਾ ਵੀਰ ਖੋਹ ਕੇ ਮਾਰਿਆ ਮਿਹਣਾ, ਨਾਨਕੀ ਤੇਰਾ ਵੀਰ ਨਹੀਂ, ਤੂੰ ਮੇਰੇ ਵੀਰ ਨੂੰ ਨਜ਼ਰ ਲਾ ਦੇਵੇਂਗੀ। ਉਸ ਵੇਲੇ ਦੁਖੀ ਹਿਰਦੇ ਦੇ ਨਾਲ ਹਿਰਦਾ ਵਲੂੰਧਰਿਆ ਗਿਆ ਬੇਬੇ ਨਾਨਕੀ ਦਾ। ਅੱਖਾਂ ਦੇ ਵਿੱਚੋਂ ਮੋਟੇ-ਮੋਟੇ ਅੱਥਰੂ ਕੇਰਦੀ ਹੋਈ ਘਰ ਪਰਤੀ। ਘਰ ਪਰਤ ਕੇ ਆ ਕੇ ਮਾਂ ਤ੍ਰਿਪਤਾ ਨੂੰ ਕਹਿੰਦੀ, ਮਾਂ ਅੱਜ ਮੈਨੂੰ ਸਹੇਲੀ ਨੇ ਮਿਹਣਾ ਮਾਰਿਆ, ਨਾਨਕੀ ਤੇਰਾ ਵੀਰ ਨਹੀਂ, ਤੂੰ ਮੇਰੇ ਵੀਰ ਨੂੰ ਨਜ਼ਰ ਲਾ ਦੇਵੇਂਗੀ। ਮੈਨੂੰ ਪਰਮਾਤਮਾ ਵੀਰ ਨਹੀਂ ਦੇਵੇਗਾ, ਮਾਂ ਤੈਨੂੰ ਪੁੱਤ ਨਹੀਂ ਦੇਵੇਗਾ। ਉਸ ਵੇਲੇ ਮਾਂ ਤ੍ਰਿਪਤਾ ਨੇ ਆਪਣੀ ਧੀ ਨਾਨਕੀ ਨੂੰ ਹੌਸਲਾ ਦਿੱਤਾ, ਧੀਏ ਪਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ, ਤੂੰ ਅਰਦਾਸ ਕਰ, ਜੋਧੜੀ ਕਰ, ਪਰਮਾਤਮਾ ਤੇਰੀ ਅਰਦਾਸ ਬੇਨਤੀ ਪ੍ਰਵਾਨ ਜ਼ਰੂਰ ਕਰੇਗਾ। ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਬੇਨਤੀ ਜੋਧੜੀ ਧੀਏ ਕਰੀ। ਐਸਾ ਹੌਸਲਾ ਦਿੱਤਾ ਮਾਂ ਤ੍ਰਿਪਤਾ ਨੇ ਆਪਣੀ ਧੀ ਨਾਨਕੀ ਨੂੰ। ਅੱਜ ਬੇਬੇ ਨਾਨਕੀ ਅਰਦਾਸ ਕਰਦੀ ਹੈ ਪਰਮਾਤਮਾ ਦੇ ਚਰਨਾਂ ਦੇ ਵਿੱਚ। ਕੈਸੀ ਉਹ ਨਿਆਰੀ ਅਰਦਾਸ ਬੇਨਤੀ ਜੋਧੜੀ ਕੀਤੀ ਬੇਬੇ ਨਾਨਕੀ ਨੇ। ਅਕਾਲ ਪੁਰਖ ਪਰਮਾਤਮਾ ਮੇਰੀ ਇੱਕੋ ਇੱਕ ਅਰਦਾਸ ਹੈ ਤੇਰੇ ਚਰਨਾਂ ਵਿੱਚ, ਐਸੀ ਅਰਦਾਸ ਮੈਨੂੰ ਵੀਰ ਦੇ, ਮੇਰੀ ਮਾਂ ਨੂੰ ਪੁੱਤ ਦੇ, ਤੇ ਉਹ ਐਸਾ ਮੇਰਾ ਵੀਰ ਹੋਵੇ ਦੁਨੀਆ ਦਾ ਪੀਰ ਹੋਵੇ। ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੈਸੀ ਦਾਤ ਪਿਆਰੀ ਮੰਗੀ ਹੈ ਬੇਬੇ ਨਾਨਕੀ ਨੇ ਅਕਾਲ ਪੁਰਖ ਪਰਮਾਤਮਾ ਤੋਂ, ਆਪਣਾ ਵੀਰ ਤੇ ਦੁਨੀਆ ਦਾ ਪੀਰ। ਉਹ ਅਰਦਾਸ ਬੇਨਤੀ ਜੋਧੜੀ ਪ੍ਰਵਾਨ ਹੋਈ ਹੈ ਨਿਰੰਕਾਰ ਦਾਤੇ ਦੇ ਚਰਨਾਂ ਦੇ ਵਿੱਚ। ਚੌਦਾਂ ਸੌ ਉਣੱਤਰ ਸਨ ਆਇਆ, ਪੰਦਰਾਂ ਸੌ ਛੱਬੀ ਸੰਮਤ।
ਭਾਈ ਬਾਲੇ ਦੀ ਪੁਰਾਤਨ ਜਨਮ ਸਾਖੀ ਤੋਂ ਪਤਾ ਚੱਲਦਾ ਪੰਦਰਾਂ ਅਪ੍ਰੈਲ ਵੀਹ ਵਿਸਾਖ ਦਿਨ ਬੁੱਧਵਾਰ, ਜਿਹੜਾ ਦਿਨ ਬੁੱਧਵਾਰ ਅੱਜ ਵੀ ਸਾਧ ਸੰਗਤ ਜੀ ਆਪ ਪ੍ਰਕਾਸ਼ ਪੁਰਬ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਮਨਾ ਰਹੇ ਹੋ, ਧੰਨਤਾ ਦੇ ਯੋਗ ਹੋ। ਉਹ ਵਡਭਾਗਾ ਸਮਾਂ ਆਇਆ, ਨਨਕਾਣੇ ਦੀਆਂ ਗਲੀਆਂ, ਤਲਵੰਡੀ ਦੀਆਂ ਗਲੀਆਂ ਦੇ ਵਿੱਚ ਗਹਿਮਾ ਗਹਿਮ ਹੋਈ ਹੈ ਮਾਂ ਤ੍ਰਿਪਤਾ ਦੇ ਘਰ। ਧੰਨ ਗੁਰੂ ਨਾਨਕ ਦੇਵ ਮਹਾਰਾਜ ਅਵਤਾਰ ਘਰ ਧਾਰ ਕੇ ਆਏ ਨੇ। ਪਿਤਾ ਕਲਿਆਣ ਦਾਸ ਪਟਵਾਰੀ ਬੇਦੀ ਕੁਲ ਨੂੰ ਭਾਗ ਲਾਇਆ, ਮਾਂ ਤ੍ਰਿਪਤਾ ਦੀ ਕੁੱਖ ਨੂੰ ਭਾਗ ਲਾਇਆ। ਜਿਵੇਂ ਮਾਂ ਤ੍ਰਿਪਤਾ ਦਾ ਘਰ ਭਾਗਾਂ ਭਰਿਆ ਹੋਇਆ, ਖੁਸ਼ੀਆਂ ਦੇ ਵਿੱਚ ਸੰਗਤਾਂ ਗਹਿਮਾ ਗਹਿਮ ਖੁਸ਼ੀਆਂ ਮਨਾ ਰਹੀਆਂ ਨੇ। ਮਾਂ ਤ੍ਰਿਪਤਾ ਦਾ ਘਰ ਭਾਗਾਂ ਭਰਿਆ ਉਸ ਵੇਲੇ ਹੋਇਆ ਜਦੋਂ ਧੰਨ ਗੁਰੂ ਨਾਨਕ ਦੇਵ ਇਲਾਹੀ ਜੋਤ ਨਿਰੰਕਾਰੀ ਜੋਤ ਰੂਪ ਧਰ ਕੇ ਆਈ। ਭਾਗਾਂ ਭਰਿਆ ਮਾਂ ਤ੍ਰਿਪਤਾ ਦਾ ਘਰ ਇਹੋ ਹੁੰਦਾ ਹੈ ਜੀ।
ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਹਰ ਥਾਂ ਤੇ ਅੱਜ ਖੇੜਾ ਏ ਮਾਂ ਤ੍ਰਿਪਤਾ ਦਾ
ਭਾਗਾਂ ਭਰਿਆ ਵੇੜਾ ਏ ਮਾਂ ਤ੍ਰਿਪਤਾ ਦਾ, ਭਾਗਾਂ ਭਰਿਆ ਵੇੜਾ ਏ।
ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਨੇ ਮਿਲ ਮੰਗਲ ਗਾਏ।
ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਨੇ ਮਿਲ ਮੰਗਲ ਗਾਏ।
ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਨੇ ਮਿਲ ਮੰਗਲ ਗਾਏ।
ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਨੇ ਮਿਲ ਮੰਗਲ ਗਾਏ।
ਦਰਸ਼ਨ ਕਰਕੇ ਦੇਵਤਿਆਂ ਨੇ, ਦਰਸ਼ਨ ਕਰਕੇ ਦੇਵਤਿਆਂ ਨੇ ਖੁਸ਼ ਕੀਤਾ ਹਰ ਚਿਹਰਾ ਏ ਮਾਂ।
ਤ੍ਰਿਪਤਾ ਦਾ ਭਾਗਾਂ ਭਰਿਆ ਵੇੜਾ ਏ ਮਾਂ, ਤ੍ਰਿਪਤਾ ਦਾ ਭਾਗਾਂ ਭਰਿਆ ਵੇੜਾ ਏ।
ਮਾਂ ਤ੍ਰਿਪਤਾ ਨੂੰ ਦੇਣ ਵਧਾਈਆਂ, ਰਲ ਮਿਲ ਕੇ ਸਭ ਆਈਆਂ ਮਾਈਆਂ।
ਮਾਂ ਤ੍ਰਿਪਤਾ ਨੂੰ ਦੇਣ ਵਧਾਈਆਂ, ਰਲ ਮਿਲ ਕੇ ਸਭ ਆਈਆਂ ਮਾਈਆਂ।
ਮਾਂ ਤ੍ਰਿਪਤਾ ਨੂੰ ਦੇਣ ਵਧਾਈਆਂ, ਰਲ ਮਿਲ ਕੇ ਸਭ ਆਈਆਂ ਮਾਈਆਂ।
ਮਾਂ ਤ੍ਰਿਪਤਾ ਨੂੰ ਦੇਣ ਵਧਾਈਆਂ, ਰਲ ਮਿਲ ਕੇ ਸਭ ਆਈਆਂ ਮਾਈਆਂ।
ਹਰ ਕੋਈ ਆ ਕੇ ਦੇਵੇ ਵਧਾਈਆਂ, ਹਰ ਕੋਈ ਆ ਕੇ ਦੇਵੇ ਵਧਾਈਆਂ, ਸੁਣਦਾ ਜਿਹੜਾ ਕਿਹੜਾ ਏ ਮਾਂ।
ਤ੍ਰਿਪਤਾ ਦਾ ਭਾਗਾਂ ਭਰਿਆ ਵੇੜਾ ਏ ਮਾਂ, ਤ੍ਰਿਪਤਾ ਦਾ ਭਾਗਾਂ ਭਰਿਆ ਵੇੜਾ ਏ।
ਪ੍ਰਗਟਿਆ ਭਗਤਾਂ ਦਾ ਬਾਲੀ, ਜਗ ਤੇ ਆਈ ਸ਼ਾਨ ਨਿਰਾਲੀ।
ਪ੍ਰਗਟਿਆ ਭਗਤਾਂ ਦਾ ਬਾਲੀ, ਜਗ ਤੇ ਆਈ ਸ਼ਾਨ ਨਿਰਾਲੀ।
ਪ੍ਰਗਟਿਆ ਭਗਤਾਂ ਦਾ ਬਾਲੀ, ਜਗ ਤੇ ਆਈ ਸ਼ਾਨ ਨਿਰਾਲੀ।
ਪ੍ਰਗਟਿਆ ਭਗਤਾਂ ਦਾ ਬਾਲੀ, ਜਗ ਤੇ ਆਈ ਸ਼ਾਨ ਨਿਰਾਲੀ।
ਸੁੱਖਾਂ ਦੇ ਸਾਗਰ ਵਿੱਚ ਤਰਿਆ, ਸੁੱਖਾਂ ਦੇ ਸਾਗਰ ਵਿੱਚ ਤਰਿਆ, ਮਜਲੂਮਾਂ ਦਾ ਬੇੜਾ ਏ ਮਾਂ।
ਤ੍ਰਿਪਤਾ ਦਾ ਭਾਗਾਂ ਭਰਿਆ ਵੇੜਾ ਏ ਮਾਂ, ਤ੍ਰਿਪਤਾ ਦਾ ਭਾਗਾਂ ਭਰਿਆ ਵੇੜਾ ਏ।
ਦੁਸ਼ਟ ਮਾਰ ਕੇ ਸੰਤ ਉਬਾਰਨ, ਡੁੱਬਦੀ ਦੁਨੀਆ ਆਏ ਤਾਰਨ।
ਦੁਸ਼ਟ ਮਾਰ ਕੇ ਸੰਤ ਉਬਾਰਨ, ਡੁੱਬਦੀ ਦੁਨੀਆ ਆਏ ਤਾਰਨ।
ਦੁਸ਼ਟ ਮਾਰ ਕੇ ਸੰਤ ਉਬਾਰਨ, ਡੁੱਬਦੀ ਦੁਨੀਆ ਆਏ ਤਾਰਨ।
ਦੁਸ਼ਟ ਮਾਰ ਕੇ ਸੰਤ ਉਬਾਰਨ, ਡੁੱਬਦੀ ਦੁਨੀਆ ਆਏ ਤਾਰਨ।
ਫੜ ਚੋਟੀ ਤੋਂ ਕੁੱਟਣਾ ਏਨਾ, ਫੜ ਚੋਟੀ ਤੋਂ ਕੁੱਟਣਾ ਏਨਾ, ਜ਼ਬਰ ਜ਼ੁਲਮ ਦਾ ਬੇੜਾ ਏ ਮਾਂ ਤ੍ਰਿਪਤਾ ਦਾ।
ਤ੍ਰਿਪਤਾ ਦਾ ਭਾਗਾ ਭਰਿਆ ਵੇੜਾ ਏ ਮਾਂ, ਤ੍ਰਿਪਤਾ ਦਾ ਭਾਗਾ ਭਰਿਆ ਵੇੜਾ ਏ ਮਾਂ, ਤ੍ਰਿਪਤਾ ਦਾ ਭਾਗਾ ਭਰਿਆ ਵੇੜਾ ਏ।
ਮਾਂ ਤ੍ਰਿਪਤਾ ਦਾ ਭਾਗਾਂ ਭਰਿਆ ਵਿਹੜਾ ਏ, ਭਾਗਾਂ ਭਰਿਆ ਵਿਹੜਾ ਹੋਇਆ। ਨਨਕਾਣੇ ਦੀਆਂ ਗਲੀਆਂ ਨੂੰ ਭਾਗ ਲੱਗੇ ਨੇ, ਤਲਵੰਡੀ ਦੀਆਂ ਗਲੀਆਂ ਵਿੱਚ ਗਹਿਮਾ ਗਹਿਮ ਹੋਈ ਹੈ। ਵਾਹਿਗੁਰੂ, ਇੱਕ ਬੇਨਤੀ ਹੈ, ਕਿਸੇ ਭੈਣ ਦਾ ਫਰਸ਼ ਡਿੱਗ ਪਿਆ ਕਿਤੇ, ਉਹ ਫਰਸ਼ ਬਟਵਾ ਸਟੇਜ ਤੇ ਪਹੁੰਚ ਚੁੱਕਾ ਹੈ। ਜਿਸ ਵੀ ਭੈਣ ਦਾ ਹੋਵੇ ਉਹ ਨਿਸ਼ਾਨੀ ਦੱਸ ਕੇ ਸਟੇਜ ਤੋਂ ਆਪਣਾ ਬਟਵਾ ਲਿਜਾ ਸਕਦੇ ਹੋ। ਇਹ ਬੇਨਤੀ ਪ੍ਰਵਾਨ ਕਰੋ। ਸੋ ਆਓ ਆਪੋ ਆਪਣੀਆਂ ਮਨ ਬਿਰਤੀਆਂ ਜੋੜੋ ਸਤਿਗੁਰੂ ਨਾਨਕ ਦੇ ਚਰਨਾਂ ਦੇ ਵਿੱਚ। ਇਲਾਹੀ ਬਾਣੀ ਜੋਤ ਧਾਰ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਪ੍ਰਗਟੇ ਨੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਅਵਤਾਰ ਧਾਰਿਆ, ਉਦੋਂ ਸਮਾਂ ਕੈਸਾ ਹੋ ਗਿਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਐਸੇ ਤਾਰੇ ਉਹ ਛਪੇ ਸੀ ਜਿਹੜੇ ਇੱਕ ਅੰਧੇਰੇ ਦੇ ਵਿੱਚ ਲੁਕੇ ਹੋਏ ਸਨ ਆਕਾਸ਼ ਮੰਡਲ ਦੇ ਵਿੱਚ, ਤੇ ਧੁੰਦ ਜਿਹੜੀ ਛਾਈ ਹੋਈ ਸੀ, ਪਾਪਾਂ ਦੀ ਧੁੰਦ ਛਾਈ ਹੋਈ ਸੀ। ਸਾਧ ਸੰਗਤ ਜੀਓ, ਕਈ ਵਾਰ ਆਪਾਂ ਦੁਨਿਆਵੀ ਲੋਕ ਕਈ ਸੋਚਦੇ ਹਾਂ ਜਿਹੜੀ ਧੁੰਦ ਆਮ ਸਰਦੀਆਂ 'ਚ ਪੋਹ ਮਾਘ ਦੇ ਦਿਨਾਂ ਵਿੱਚ ਆਉਂਦੀ, ਉਹ ਧੁੰਦ ਸੀ ਉਦੋਂ, ਤੇ ਕੱਤਕ ਦਾ ਮਹੀਨਾ ਸੀ। ਕਈ ਵਿਦਵਾਨਾਂ ਨੇ ਕੱਤਕ ਦਾ ਮਹੀਨਾ ਪੁੰਨਿਆਂ ਵਾਲੇ ਦਿਨ ਸਤਿਗੁਰੂ ਨਾਨਕ ਦੇਵ ਦਾ ਪ੍ਰਕਾਸ਼ ਦਿਹਾੜਾ ਮੰਨਿਆ ਹੈ। ਜਨਮ ਸਾਖੀ ਦੇ ਅਨੁਸਾਰ ਪੰਦਰਾਂ ਵਿਸਾਖ ਵੀਹ ਪੰਦਰਾਂ ਅਪ੍ਰੈਲ ਵੀਹ ਵਿਸਾਖ ਦਾ ਹੈ, ਦਿਨ ਬੁੱਧਵਾਰ ਦਾ। ਪਰ ਇਸ ਦੀ ਵਿਚਾਰਧਾਰਾ ਸਮੂਹ ਸਾਧ ਸੰਗਤਾਂ ਦੇ ਵਿੱਚ ਜਦੋਂ ਸਾਂਝੀ ਹੋਈ, ਇਸ ਦਾ ਰਿਜ਼ਲਟ ਕੀ ਨਿਕਲਿਆ ਕਿ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਪੰਦਰਾਂ ਅਪ੍ਰੈਲ ਨੂੰ ਵੀਹ ਵਿਸਾਖ ਨੂੰ ਅਵਤਾਰ ਧਾਰਦੇ ਨੇ, ਉਦੋਂ ਇੱਕ ਤਾਂ ਹਾੜੀ ਦੀ ਫਸਲ ਦਾ ਜ਼ੋਰ ਸੀ, ਗਰਮੀ ਦਾ ਜ਼ੋਰ ਸੀ। ਦੂਜਾ ਮੁੱਖ ਕਾਰਨ ਇਹ, ਹਿੰਦੂ ਮਤ ਦੇ ਅਨੁਸਾਰ ਕੱਤਕ ਦੀ ਪੁੰਨਿਆ ਨੂੰ ਨਖੇਧ ਗਿਣਿਆ ਜਾਂਦਾ ਸੀ, ਅਸ਼ੁਭ ਗਿਣਿਆ ਜਾਂਦਾ ਸੀ। ਇਹ ਵਿਚਾਰਾਂ ਸਾਂਝੀਆਂ ਹੋਈਆਂ ਜਦੋਂ ਸਿੱਖ ਸੰਗਤਾਂ ਦੇ ਵਿੱਚ ਕੁਝ ਵਿਦਵਾਨ ਕੱਤਕ ਦੀ ਪੂਰਨਮਾਸ਼ੀ ਨੂੰ ਨਖੇਧ ਹੋਣ ਕਰਕੇ ਪੂਰਨਮਾਸ਼ੀ ਨੂੰ ਸ਼ੁਭ ਗਿਣਿਆ ਗਿਆ, ਜਿਹੜਾ ਕੱਤਕ ਦੀ ਪੁੰਨਿਆ ਨੂੰ ਧੰਨ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਦਿਹਾੜਾ ਗੁਰਪੁਰਬ ਮਨਾਉਣਾ ਆਰੰਭ ਹੋਇਆ, ਜੋ ਕਿ ਪਰੰਪਰਾ ਨਿਰੰਤਰ ਜਾਰੀ ਰਹੀ। ਹਰ ਸਾਲ ਕੱਤਕ ਦੀ ਪੁੰਨਿਆ ਵਾਲੇ ਦਿਨ ਹੀ ਪ੍ਰਕਾਸ਼ ਦਿਹਾੜਾ ਧੰਨ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਜਾਣ ਲੱਗਿਆ। ਜਿਸ ਤਰ੍ਹਾਂ ਅੱਜ ਕੱਤਕ ਦੀ ਪੂਰਨਮਾਸ਼ੀ ਨੂੰ ਮੁੱਖ ਰੱਖਦੇ ਹੋਏ ਆਪ ਸਿੱਖ ਸੰਗਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ, ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਨੂੰ ਸਫਲਾ ਕਰ ਰਹੇ ਹੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਅਵਤਾਰ ਧਾਰ ਕੇ ਆਏ, ਦਾਈ ਦੌਲਤਾਂ ਤੱਕਦੀ ਹੈ, ਇਲਾਹੀ ਜੋਤ ਦੇ ਦਰਸ਼ਨ ਕਰਦੀ ਹੈ, ਨੂਰਾਨੀ ਚਿਹਰੇ ਦੇ ਦਰਸ਼ਨ ਕਰਦੀ ਹੈ, ਨਿਰੰਕਾਰੀ ਜੋਤ ਦੇ। ਚਿਹਰਾ ਝਲਕਾ ਮਾਰਦਾ ਹੈ, ਚਿਹਰੇ ਦੀ ਧਾਵ ਦਾਈ ਦੌਲਤਾਂ ਝੱਲ ਨਾ ਸਕੀ, ਕਿਉਂਕਿ ਦਾਈ ਦੌਲਤਾਂ ਦੇ ਹੱਥਾਂ ਵਿੱਚ ਅੱਗੇ ਲੱਖਾਂ ਹਜ਼ਾਰਾਂ ਬੱਚੇ ਜਨਮ ਲੈਂਦੇ ਹਨ। ਜਿਹੜਾ ਬੱਚਾ ਵੀ ਜਨਮ ਲੈਂਦਾ, ਜਨਮ ਲੈਂਦਿਆਂ ਸਾਰ ਰੋਂਦਾ ਹੈ। ਉਸ ਰੋਣ ਦਾ ਕਾਰਨ ਵਿਦਵਾਨ ਸਮਝਦੇ ਹਨ ਕਿ ਜਦੋਂ ਰੂਹ ਪਰਮਾਤਮਾ ਤੋਂ ਟੁੱਟਦੀ ਹੈ, ਉਹ ਬੱਚੇ ਦੀ ਰੂਹ ਪਰਮਾਤਮਾ ਦੇ ਨਾਲ ਜੁੜੀ ਹੁੰਦੀ ਹੈ, ਉਹ ਪਰਮਾਤਮਾ ਤੋਂ ਰੂਹ ਟੁੱਟਦੀ ਹੈ, ਇਹ ਸੰਸਾਰ ਵਿੱਚ ਆਉਂਦੀ ਹੈ, ਉਦੋਂ ਰੂਹ ਜੁੜ ਰੋਂਦੀ ਹੈ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤਾਂ ਆਪ ਇਲਾਹੀ ਜੋਤ ਸਨ, ਜਿਹੜੇ ਜਨਮ ਸਾਰ ਹੱਸਦੇ ਆਏ ਹਨ। ਹੱਸਦਿਆਂ ਹੋਇਆਂ ਤੱਕਿਆ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੂੰ, ਦਾਈ ਦੌਲਤਾਂ ਮਾਂ ਤ੍ਰਿਪਤਾ ਨੂੰ ਅਤੇ ਪਿਤਾ ਕਲਿਆਣ ਦਾਸ ਨੂੰ ਕਹਿੰਦੀ ਹੈ, ਕਲਿਆਣ ਦਾਸ ਪਟਵਾਰੀ ਜੀ, ਆਪ ਜੀ ਦਾ ਬੱਚਾ ਜੋ ਜਨਮ ਧਾਰ ਕੇ ਆਇਆ, ਇਹ ਇਲਾਹੀ ਜੋਤ ਹੈ। ਮੇਰੇ ਹੱਥਾਂ ਵਿੱਚ ਅੱਗੇ ਹਜ਼ਾਰਾਂ ਬੱਚੇ ਜਨਮ ਲਏ ਹਨ, ਰੋਂਦੇ ਹਨ, ਇਹ ਹੱਸਦਾ ਆਇਆ ਕਿ ਨਿਆਰੀ ਜੋਤ ਹੈ। ਤੇ ਇਧਰੋਂ ਪਰੀਆਂ ਨੇ ਜਿਹੜੇ ਮੰਗਲ ਗਾਏ ਨੇ, ਪਰੀਆਂ ਅਰਸ਼ਾਂ ਵਿੱਚੋਂ ਮੰਗਲ ਗਾਉਂਦੀਆਂ ਨੇ ਤੇ ਦਾਈ ਦੌਲਤਾਂ ਨੂੰ ਵਧਾਈਆਂ ਦੇ ਵਿੱਚ ਜਦੋਂ ਖੁਸ਼ੀ ਦੇ ਤੌਰ ਤੇ ਕਲਿਆਣ ਦਾਸ ਪਟਵਾਰੀ ਜੀ ਮੋਹਰਾਂ ਭਰ ਕੇ ਥਾਲ, ਮਠਿਆਈ, ਮਹਿੰਗੇ ਵਸਤਰ ਦਿੰਦੇ ਨੇ ਤੇ ਉਹ ਅੱਗੋਂ ਜਵਾਬ ਦਿੰਦੀ ਏ ਕਲਿਆਣ ਦਾਸ ਪਟਵਾਰੀ ਨੂੰ, ਪਟਵਾਰੀ ਜੀ, ਜਿਹੜੀ ਦਾਤ ਮੈਂ ਆਪ ਜੀ ਦੇ ਪੁੱਤਰ ਪਾਸੋਂ ਪ੍ਰਾਪਤ ਕਰ ਲਈ ਹੈ, ਅੱਜ ਤੱਕ ਉਹ ਦਾਤ ਮੈਨੂੰ ਨਾ ਕਿਤੋਂ ਪ੍ਰਾਪਤ ਹੋਈ ਹੈ ਤੇ ਨਾ ਹੋਣੀ ਹੈ। ਇਹ ਨਰਾਨੀ ਜੋਤ ਇਲਾਹੀ ਜੋਤ ਹੈ, ਇਹ ਸਿਫਤਾਂ ਕਰਦੀ ਦਾਈ ਦੌਲਤਾਂ ਨਹੀਂ ਰੱਜਦੀ, ਮਾਂ ਤ੍ਰਿਪਤਾ ਨੂੰ ਵਧਾਈਆਂ ਮਿਲਦੀਆਂ ਨੇ। ਪਰੀਆਂ ਆ ਕੇ ਜਿਵੇਂ ਮੰਗਲ ਗਾਉਂਦੀਆਂ ਨੇ, ਅਰਸ਼ਾਂ ਦੇ ਵਿੱਚੋਂ ਪਰੀਆਂ ਨੇ ਮੰਗਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਵਤਾਰ ਧਾਰਨ ਤੇ ਇਉਂ ਗਾਏ ਨੇ ਜੀ।
ਹੋ
ਗਾਉਣ ਪਰੀਆਂ ਅਰਸ਼ ਤੋਂ ਆਈਆਂ,
ਜੀ ਫੁੱਲ ਬਰਸਾਉਣ ਦੇਵਤੇ,
ਗਾਉਣ ਪਰੀਆਂ ਅਰਸ਼ ਤੋਂ ਆਈਆਂ ਜੀ ਫੁੱਲ।
ਜੀ ਫੁੱਲ ਬਰਸਾਉਣ ਦੇਵਤੇ।
ਅੱਜ ਦਿਨ ਹੈ ਸੁਭਾਗਾ ਸੰਸਾਰ ਦਾ,
ਰੂਪ ਮਾਰੇ ਚਮਕਾਰੇ ਸਰਕਾਰ ਦਾ,
ਅੱਜ ਦਿਨ ਹੈ ਸੁਭਾਗਾ ਸੰਸਾਰ ਦਾ।
ਰੂਪ ਮਾਰੇ ਚਮਕਾਰੇ ਸਰਕਾਰ ਦਾ।
ਮਾਤਾ ਪਿਤਾ ਤਾਈ ਮਿਲਣ ਵਧਾਈਆਂ,
ਜੀ ਫੁੱਲ ਬਰਸਾਉਣ ਦੇਵਤੇ,
ਗਾਉਣ ਪਰੀਆਂ ਅਰਸ਼ ਤੋਂ ਆਈਆਂ ਜੀ ਫੁੱਲ।
ਜੀ ਫੁੱਲ ਬਰਸਾਉਣ ਦੇਵਤੇ।
ਕੋਇਲਾਂ ਗਾਏ ਅੱਜ ਖੁਸ਼ੀਆਂ ਦੇ ਰਾਗ ਨੇ,
ਸੁੱਕੇ ਮੁਰਝਾਏ ਹਰੇ ਹੋਏ ਬਾਗ ਨੇ।
ਕੋਇਲਾਂ ਗਾਏ ਅੱਜ ਖੁਸ਼ੀਆਂ ਦੇ ਰਾਗ ਨੇ, ਸੁੱਕੇ ਮੁਰਝਾਏ ਹਰੇ ਹੋਏ ਬਾਗ ਨੇ।
ਕੋਇਲਾਂ ਗਾਏ ਅੱਜ ਖੁਸ਼ੀਆਂ ਦੇ ਰਾਗ ਨੇ, ਸੁੱਕੇ ਮੁਰਝਾਏ ਹਰੇ ਹੋਏ ਬਾਗ ਨੇ।
ਸਾਰੇ ਪਾਸੇ ਹੈ ਬਹਾਰਾਂ ਅੱਜ ਛਾਈਆਂ,
ਜੀ ਫੁੱਲ ਬਰਸਾਉਣ ਦੇਵਤੇ,
ਕੌਣ ਪਰੀਆਂ ਅਰਸ਼ ਤੋਂ ਆਈਆਂ।
ਜੀ ਫੁੱਲ ਬਰਸਾਉਣ ਦੇਵਤੇ।
ਆਸਾ ਪੂਰੀ ਹੋਈ ਉਹਨਾਂ ਹੈ ਗਰੀਬਾਂ ਦੀ,
ਸਾਰੇ ਜੱਗ ਵਿੱਚ ਬਹੁਤੇ ਬੇਨਸੀਬਾਂ ਦੀ।
ਆਸਾ ਪੂਰੀ ਹੋਈ ਉਹਨਾਂ ਹੈ ਗਰੀਬਾਂ ਦੀ।
ਸਾਰੇ ਜੱਗ ਵਿੱਚ ਬਹੁਤੇ ਬੇਨਸੀਬਾਂ ਦੀ।
ਅੱਖਾਂ ਜਿਨ੍ਹਾਂ ਨੇ ਦੁਆਰੇ ਉੱਤੇ ਲਾਈਆਂ,
ਜੀ ਫੁੱਲ ਬਰਸਾਉਣ ਦੇਵਤੇ,
ਕੌਣ ਪਰੀਆਂ ਅਰਸ਼ ਤੋਂ ਆਈਆਂ।
ਜੀ ਫੁੱਲ ਬਰਸਾਉਣ ਦੇਵਤੇ।
ਬਲਵੀਰ ਉਹਦੀ ਸ਼ਕਤੀ ਮਹਾਨ ਹੈ।